ਪਰਸ਼ਟਵੀਰ ਸਾਸੀ ਕਾਲ ਦੇਖਵਲਤੀ ਹੋ ਗਈ ਹੋਈ ਨਹੀਂ ਬੜਾ ਨੁਕਸਾਨ ਹੋਇਆ ਹੈ ਦਰਿਆ ਤੇ ਜੇ ਬਾਬਾ ਪਾਣੀ ਵਗੰਦੇ ਆ ਹਾਂ ਜੀ ਪਾਣੀ ਪਾਣੀ ਘਟਿਆ ਵੀ ਆ ਗਿਆ ਸਬਜ਼ੀਆਂ ਵੇਖੋ ਕਿਤੇ ਆ ਗਈਆਂ ਸਬਜ਼ੀਆਂ ਬੜੀ ਕਿੰਨੀ ਢਾਹ ਗਿਆ ਤੇ ਆਪਣੀ ਆਪਣੀ ਪੱਲੇ ਠੇਕੇ ਲਈ ਤੇ ਸਾਰਾ ਛਿੰਨਾ ਰਾਦਾ ਹਾਂ ਨਹੀਂ ਆਪਣੀ ਪੱਲੇ ਕਿਥੇ ਕਿਥੇ ਆਪਣੀਆਂ ਡੋ ਕਿੰਨੇ ਆ ਗਈ ਮਾਰਕੀ ਅਹ ਆ ਗਈ ਅੱਗੇ ਹਾਂ ਜੀ ਬਾਕੀ ਉਹ ਗਾਂਠੇ ਕੇ ਲਈ ਵਾਵਾ ਪਿਛਲੇ ਬੰਨੇ ਸਾਰਾ ਹੀ ਉਰੇ ਨੂੰ ਆਇਆ ਹੁਣ ਸਾਸੀ ਕਲ ਪਹਿਣਾ ਸਾਸੀ ਕਲ ਪਹਿਣਾ ਹਮ ਅਜੇ ਖਲੋਤਾ ਨਹੀਂ ਜੇ ਪੜੀ ਟਾੜ ਆਵੇ ਛੁੱਟੀ ਜਾਂਦੀ ਪਾਣੀ ਅਜੇ ਆਉਣ ਵਾਵਾ ਦੇ ਆਣਾ ਪਾਣੀ ਵਾਵਾ ਆਉਂਦਾ ਪਿਆ ਬਾਕੀ ਗੱਲ ਇਹ ਸਿਰੇ ਪਹੁੰਚੀ ਵਿਦੀ ਮੇਰੀ ਇੱਕ ਬੇਨਤੀ ਸੁਣ ਲਗੀ ਆ ਇਹ ਦੀ ਵੀ ਸਾਨੂੰ ਜ਼ਿੰਦਗੀ ਚ ਇੱਕ ਵਾਰੀ ਸਾਡਾ ਇੱਕ ਸਾਲ ਵਾਹਾਂ ਹੀ ਨਿਕਲਦਾ ਪਤਾ ਮੈਨੂੰ ਭੈਣ ਮੈਂ ਇੱਥੇ ਰਹਿਣਾ ਮੈਂ ਤੇ ਅੱਗੇ ਕਹਿਣਾ ਵੀ ਇੱਕ ਸਾਲ ਮਹਾਣੀ ਪਾਣੀ ਆਉਂਦਾ ਅਗਲੇ ਸਾਲ ਫੇਰ ਪਾਣੀ ਆਉਂਦਾ ਕੁਝ ਨਹੀਂ ਆਉਣ ਲੱਗਿਆ ਹਾਂ ਤਈ ਆਉਂਦੇ ਆ ਹੀ ਨਹੀਂ ਆਂ ਨਹੀਂ ਆਉਂਦੇ ਹਾ ਬਹੁਤ ਸਾਡੀ ਤੁਸੀਂ ਸਾਰ ਲਈਏ ਬਹੁਤ ਸੁਣੀਆ ਪਰ ਚਲੋ ਸਰਕਾਰਾਂ ਦੇ ਬਦਲ ਦੀਆਂ ਆਉਣੀਆਂ ਹਨਾ ਤੇ ਪਰ ਜਿਹੜਾ ਕੋਈ ਕੋਈ ਵੀ ਹੈ ਨਾ ਮੰਤਰੀ ਜੇ ਕੋਈ ਕੇ ਦੀ ਖੈਰ ਪਾ ਦੇ ਨਾ ਝੋਲੀ ਚ ਸਾਰੀ ਜ਼ਿੰਦਗੀ ਨਹੀਂ ਭੁੱਲਦੇ ਨਹੀਂ ਕੋਈ ਨਹੀਂ ਭੈਣਾ ਇਹਨੂੰ ਕਿਦਾਂ ਕਿਤੇ ਕਰਾ ਦਿੰਨੇ ਕਰਾ ਦਿੰਨੇ ਇਹ ਇਹ ਪਾਉ ਇਹ ਮੇਰਾ ਘਰ ਵਾਲਾ ਵਾਹ ਅੱਛਾ ਇਹ ਘਰ ਵਾਲਾ ਹਾਂਜੀ ਅੱਛਾ ਤੇ ਤੇ ਬੇਟੀ ਮੈਂ ਆਉਦੇ ਪੇਕੇ ਪੜਨੇ ਪਾਈ ਆ ਬਸ ਇਸੇ ਤੋਂ ਵੀ ਅਹੀਂ ਤੇ ਬੰਨਾਂ ਦੇ ਕੱਟ ਲਾਂਗੇ ਇਹਦੀ ਪਾਉ ਦੀ ਕਿੰਨੀ ਉਮਰ ਆ ਇਹਨਾਂ ਦੀ ਹੋਊਗੀ 45 ਸਾਲ ਤੇ ਲੱਗ ਬਨੇ ਐ 45 ਹਾਂਜੀ 20 ਲੈ ਠੇਕੇ ਲਈ ਇੱਥੇ ਕਾ ਬਿਲੋ ਦਿੱਤਾ ਸਾਰਾ ਉੱਜੋ ਨਾ ਇੱਕ ਪਠੇਕਾ ਕਾ ਤੋਂ ਪਹਿਲਾਂ ਦੇ ਦਰਿਆਜ ਤੇ ਕੋਈ ਤਿਬਾਰ ਹੀ ਨਹੀਂ ਦੇ ਠੇਕਾ ਕਾ ਤੋਂ ਹੁਣ ਰੋਟੀ ਤੇ ਖਾਣੀ ਹੈ ਨਾ ਜਿਵੇਂ ਨਾ ਕੇ ਸਾਹਮਣੇ ਰੋਟੀ ਤੇ ਖਾਣੀ ਹੈ ਨਹੀਂ ਪਰ ਦਰਿਆਜ ਦਰਿਆਜ ਤੇ ਦਰਿਆਜ ਨਾਲੇ ਪਾਸੇ ਲੈ ਲੈਣ ਤੂੰ ਚੱਲ ਗੱਲ ਹੁਣ ਰੋਟੀ ਤੇ ਖਾਣੀ ਹੈ ਤੇ ਆਪ ਦੇ ਨੇੜੇ ਦਾ ਸੋਖ ਸੋਚ ਲਈਦਾ ਵੀ ਕੋਈ ਗੱਲ ਹੀ ਲਾਗੇ ਹਾ ਆਪਣੇ ਵਰਗੇ ਵੀ ਚੱਲ ਰੋਟੀ ਖਾਣੀ ਮੂੰਹ ਆ ਮੋੜ ਦੇਈਦਾ ਨਹੀਂ ਪਰ ਭੈਣ ਦਰਿਆਜਾ ਤੇ ਆਪਾਂ ਨੂੰ ਪਤਾ ਹੀ ਹੈ ਇਹਦਾ ਤੇ ਤਿਬਾਰ ਹੀ ਕੋ ਨਹੀਂ ਕਿਹੜੇ ਵਲੇ ਆ ਜੀਣਾ ਨੂੰ ਮਾਰ ਵੱਜਣ ਦੀ ਇਹਦਾ ਨਹੀਂ ਨਾ ਕੀ ਕੀ ਭਾਲੀ ਠੇਕੇ ਦੀ ਕੁਝ 40 ਤੇ ਮੈਂ ਆਇਆ ਯਾਰ ਦੇ ਵਿੱਚ ਵੇ ਜਾ ਜੀ ਕੋਈ 45 ਨੂੰ ਕੋਈ 40 ਬਾਕੀ ਉਹ ਤੇ ਚਲੋ ਇਹੋ ਹੀ ਬੇਨਤੀ ਆ ਬਸ ਮੇਰੀ ਤੇ ਇਹੋ ਹੀ ਆ ਉਹ ਤੇ ਕੁਝ ਹੋ ਗਿਆ ਕੋਈ ਬਿਮਾਰ ਨਹੀਂ ਪਰ ਜਿੰਨੇ ਜਿੰਨੇ ਦਿੱਤੀ ਆ ਉਹਨੂੰ ਆਖੋ ਠੇਕਾ ਮੋੜੇ ਇਹਨਾਂ ਤੇ ਕਿਹੜਾ ਕੋਈ ਪੱਲੇ ਰਿਹਾ ਉਹ ਤੇ ਵੈਸੇ ਹੀ ਉਹਨੂੰ ਆਪ ਨੂੰ ਚਾਹੀਦਾ ਵੀ ਠੇਕਾ ਮੋੜ ਦੇਣਾ ਚਾਹੀਦਾ ਵਾ ਵੀ ਜਦੋਂ ਨਹੀਂ ਕੁਝ ਵੀ ਹੋਇਆ ਅੱਗੇ ਪਿੱਛੇ ਨਹੀਂ ਉਹਨੂੰ ਮਿਲਿਓ ਜੇ ਉਹਨੂੰ ਇਹ ਕਹੋ ਵੀ ਵੇਖੋ ਜੇ ਤੇ ਉਹਨਾਂ ਦੀ ਫਸਲ ਹੁੰਦੀ ਠੇਕਾ ਤੇਨੂੰ ਆਇਆ ਹੀ ਆਇਆ ਹੀ ਹੁਣ ਉਹਨਾਂ ਦਾ ਕੱਖ ਨਹੀਂ ਹੋਇਆ 15000 16 ਕਿੱਲੇ ਤੇ ਖਰਚੇ ਚੜ ਜਾਂਦਾ ਉਹ ਵੀ ਗਿਆ ਇਹ ਤੇ ਰੱਬ ਤਰਸੀ ਚਾਹੀਦਾ ਵਾ ਵੀ ਜਦੋਂ ਹੋਇਆ ਕੁਝ ਨਹੀਂ ਤੇ ਇਹਨਾਂ ਵਿਚਾਰਿਆਂ ਗਰੀਬਾਂ ਨੇ ਠੇਕਾ ਚੁੱਕੇ ਹੀ ਦੇਣਾ ਵਾ ਮਿਟਕੜਾ ਲਈ ਜਾਣਾ ਤਾ ਹਾਂਜੀ ਉਹਨਾਂ ਨਾਲ ਚੱਲ ਕਰਦੇ ਗੱਲ ਇਹਦੇ ਨਾਲੇ ਸਾਰਾ ਪ੍ਰੋਪਰਟੀ ਦਾ ਮਾਲਕ ਤੇ ਉਹ ਰਹਿ ਹੀ ਗਿਆ ਵਾ ਇਹਨਾਂ ਦਾ ਨੁਕਸਾਨ ਆ ਉਹੋ ਹੀ ਵੀ ਇਹਨਾਂ ਦਾ ਨਾਲੇ ਠੇਕਾ ਤਾਂ ਹੁੰਦਾ ਵਾ ਜੇ ਪੈੜੀ ਚੁੱਕੋ ਜ ਹੋਵੇ ਹਾਂਜੀ ਹਾਂਜੀ ਇਹ ਤੇ ਜੀਦੀ ਪੈੜੀ ਆ ਹਾਂਜੀ ਏ ਤੇ ਠੇਕਾ ਜਾਂ ਫਸਲ ਦਾ ਬਾਦ ਘਾਟ ਉਸੇ ਨੇ ਚਲਣੀ ਹੁੰਦੀ ਹੈ। ਮਾਲ ਵੀ ਦਿੰਦੇ ਮਾਲਕ ਨੇ ਜਿਹੜੇ ਲੈ ਖਰਾਬਾ ਮਾਲ ਖਰਾ ਆ ਜਾਂਦਾ। ਨਹੀਂ ਖਰਾਬਾ ਤੁਹਾਡੇ ਨਾਲ ਬਣੂਗਾ। ਖਰਾਬਾ ਤੁਹਾਡੇ ਨਾਲ ਬਣੂਗਾ ਪਰ ਚੱਕਰੇ ਆ ਨਾ ਜਾਂ ਜਾਂ ਤੇ ਉਹ ਠੇਕਾ ਛੱਡਦੇ। ਹਾਂ ਹਾਂ। ਹਾਂਜੀ। ਫੇ ਖਰਾਬਾ ਤੇ ਉਹ ਹੋ ਗਿਆ ਨਾ ਜਿਹੜਾ ਇਹਨਾਂ ਫਸਲ ਤੇ ਲਾਏ। ਸਮਝਣ ਤੋਂ ਇਹ ਉਹ ਨਾ ਕਨਕਪੀਲੋ ਖਰਾਬ ਹੁੰਦੇ ਪਹਿਲੇ ਸਾਲ ਵੀ ਤਾਂ ਚੱਲਦੇ ਰਹਿੰਦਾ ਤਾਂ ਨਹੀਂ ਨਹੀਂ ਖਰਾਬਾ ਤੁਹਾਨੂੰ ਮਿਲੂਗਾ ਜਦੋਂ ਝੋਨੇ ਦੇ ਤੇ 15-16000 ਤੋਂ ਖਰਚਿਆ ਵਾ ਅਸਲ ਚ ਤੇ ਨਹੀਂ ਚਲੋ ਵੱਡਣ ਤੱਕ 20000 ਲੱਗ ਜਾਂਦਾ ਵਾ ਕਿਉਂਕਿ ਇੱਕ ਅਜੇ ਸਪਰੇ ਹੋਣੀ ਸੀ ਮੁੜ ਕੇ ਉਸ ਤੋਂ ਬਾਅਦ ਕੰਬਾਈਨ ਦੀ ਵढाई ਦੇਣੀ ਸੀ ਫਿਰ ਰੁਪਈਆ ਸਾਰਾ 20000 ਖਰਚਾ ਆ ਜਾਂਦਾ ਲਾਸਟ ਵਾਲੀਆਂ ਕਰਦੇ ਹਾਂ ਕਿਉਂਕਿ ਝੋਨੇ ਹੜੇ ਗੇਤਰੇ ਨਾ ਤੁਹਾਨੂੰ ਲਾਸਟ ਸਪਰੇ ਸਾਰੀਆਂ ਕਰ ਚੁੱਕੇ ਹਾਂ ਝੋਨੇ ਨਹੀਂ ਸਰੇ ਹੀ ਤਕਰੀਬਨ ਸਾਰੇ ਸਾਰੇ ਨਿਸਰੇਖ ਚੋਣੇ ਸਰ ਇੱਕ ਨਾ ਧਾ ਦਾ ਕਰੀਏ ਬਹੁਤ ਜੱਲਾ ਨੁਕਸਾਨ ਮੇਰੇ ਤੇ ਲਾਗੇ ਹਲਵਾਗੇ ਉਹ ਹੁਣ ਆ ਪਾਣੀ ਹਟਦਾ ਨਾ ਤੇ ਆਪਾਂ ਨੋਚਾਂ ਹੀ ਲਵਾਉਣੀਆਂ ਪਿੱਛੇ ਨੋਚਾਂ ਲੱਗਣੀਆਂ ਪਾਣੀ ਦੂਰ ਜਾਊਗਾ ਫੇਰ ਹੀ ਰੋਕਾਂਗੇ ਆਪਾਂ ਦੀ ਜਿਹੜੀ ਉਹ ਵੀ ਬਹਿ ਗਈ ਹੈ ਹੂੰ ਇੱਥੇ ਹੀ ਗਾਂਦ ਆਪਣੇ ਨਿਕਾਂ ਦੇ ਤੱਕ ਲੱਗ ਗਿਆ ਹੂੰ ਉਹ ਵੀ ਪਾਲਾ ਗੜੀ ਬਹਿ ਗਈ ਹੈ ਨਹੀਂ ਕੋਈ ਨਹੀਂ ਉਹ ਵੀ ਕਰਾਵਾਂਗੇ ਫੇਰ ਰੋਕੋ ਉਹਦੇ ਪਾਣੀ ਲੱਥੇ ਤੋਂ ਹੀ ਹੋਣਾ ਹੂੰ ਨਹੀਂ ਕੋਈ ਨਹੀਂ ਉਹ ਵੀ ਕਰਾਉਣੇ ਕੋਈ ਗੱਲ ਨਹੀਂ 3 ਸਟਾਲ ਚੂ ਸਾਰੇ ਮੇਕਰ ਮੋਰ ਹੈ ਸਾਰੇ ਪਾਸੇ ਕਮਰਿਆਂ ਵਿੱਚ ਜਿੱਥੇ ਮੱਛਰ ਅੰਦਰ ਹੀ ਮੱਛਰ ਹੋਣਾ ਜਿਆਦਾ ਅੰਦਰ ਵੀ ਮੱਛਰ ਹੈ ਕਾਂਦਰਾਂ 'ਚ ਵੀ ਅੰਦਰਾਂ ਜਿਆਦਾ ਕਰਦੀ ਦਾ ਇੱਕ ਦਾ ਮੰਦੀਆ ਮਾਦਾ ਦਾ ਅਪਰੇਟ ਕਰਾਉਣਾ ਸੰਧੂਾਸਦ ਕਿੱਥੇ ਮਾਦਾ ਇਹਦੀ ਇਹਦੀ ਅਮਲੇ ਦੀ ਕਰਾ ਦਾਂ ਕਰਾ ਦਾਂ ਕਿੱਥੇ ਪਥਰੀ ਕਰਾ ਦਾਂ ਕੋਲ ਆ ਕਰ ਕਰਦੇ ਨਾ ਸਟਾਰਟਰ ਜੀਤਾਉ ਤੇ ਆਪਾਂ ਉੱਤੇ ਕਰਦੇ ਨੇ ਆਉਂ ਜੀ ਤੂੰ ਬੈ ਕੇ ਬਾਟੇ ਪਾਉਣ ਲੱਪੋ ਕਾਟਾ ਫੜ ਲੋ ਸਾਰੇ ਲੱਗੋ ਬਸ ਮਾਟਾ ਫੜੋ ਪਾਉਂਦਾ ਬੈਠੇ ਦੂਹੜੇ ਕਿਹੋ ਕੰਮ ਨਾ ਹੋ ਜਾਂਦਾ ਤੁਹਾਨੂੰ ਇਹਨੂੰ ਸਾਰੇ ਨੂੰ ਖੁਰਚਕੇ ਦੇ ਇੱਧਰ ਸਾਰਾ ਇੱਧਰ ਝੋਨੇ ਵਾਲੇ ਪਾਸੇ ਕਰ ਦਈਏ ਐ ਕਰ ਕਰ ਲੋ ਕਰ ਮਾਟਾ ਲੋ ਲੋ ਆ ਜਿੰਨੇ ਪਾਣੀ ਪਾ ਲਿਆ ਪਲਾਸਟਿਕ ਦਾ ਇਹ ਆ ਵੀ ਕਰਦੇ ਆਂ ਆ ਬਾਤੇ ਪਾਜ ਹੋਰ ਆ ਜਾਗਾ ਹੋ ਲਈ ਇਹ ਕੰਮ ਦੇ ਬਾਹਰ ਦਾ ਵਾਹ ਸਹੀ ਨਾ ਜਾ ਚਲੋ ਕਰੋ ਕਰੋ ਸਭਾਈ ਖਲੋਤੇ ਕਤੋ ਯਾ ਜਨੇ ਮੰਜੇ ਕੇ ਫਾਲੋ ਸਾਰੇ ਜਨੇ ਅਜੇ ਨਾ ਪੀਲੀਆਂ ਟੀ-ਸ਼ਰਟਾਂ ਪਾਈਆਂ ਖਿੱਚੋ ਯਾਰ ਅੱਜ ਨੂੰ ਸਾਰੇ ਹੀ ਖਿੱਚੋ ਜਿਹੜੇ ਲੋ ਬਰਾਇਓ ਮੜਾ ਕੇ ਪੁੱਛ ਜਾਨੀ ਆਖੋਗੇ ਵਿੱਚ ਹੀ ਕੱਟਾ ਆ ਉਹ ਉਹ ਪਾਓ ਇਹ ਪਹਿਲਾਂ ਬਾਟੇ ਜਾਓ ਜਿਹੜੇ ਪਤੇ ਆ ਆ ਇਧਰ ਆ ਬਾਬਾ ਚਲੋ ਆਲਫਾ ਫਲ ਫੂਫੇ ਫੜੀਆ ਤੁਸੀਂ ਯਾਰ ਚੰਗੇ ਬੰਦੇ ਆ ਬੋਤਲਾਂ ਫੜੋ ਕੱਦੂ ਫੜੋ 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 ਚੁੱਕੋ ਯਾਰ ਰਾਣਾ ਸ਼ਾਹ ਫੜੋ ਚਲੋ ਚਲੋ ਸੰਗ ਦਾ ਫੜੋ ਫੜੋ ਯਾਰ ਫੜੋ ਰਾਣਾ ਸੰਗ ਦਾ ਇਹ ਡਰਦਾ ਵੀ ਕਿਤੇ ਘਰ ਦੀ ਘਰ ਦੀ ਸਫਾਈ ਕਰਨ ਨਾਲੇ ਕਰੇ ਹੈ ਰਾਣਾ ਤਾਂ ਡਰਦਾ ਆਹ ਕੋਈ ਨਾ ਵਿੱਚ ਨਹੀਂ ਸੁਟਾ ਬਾਤ ਦੇ ਨਾਲ ਨਹੀਂ ਕੋਈ ਨਹੀਂ ਪਹੁੰਚਾ ਇੱਥੇ ਨਾਲ ਸੁਟਿਓ ਕੋਈ ਗੱਲ ਨਹੀਂ ਥੋੜਾ ਸਰਪੰਚ ਸਰਪੰਚ ਦੇ ਮਰਾਈ ਤੂੰ ਆਇਆ ਇਹਦੇ ਮੱਛਰ ਬੜਾ ਪੈਂਦਾ ਪਿੰਡੋਂ ਇਹਦੇ ਤੇ ਸਰਪੰਚਾ ਬਲਕੜ ਥੱਕ ਗਿਆ ਆ ਜੀ ਕਿਹਨਾਂ ਸੁਪੀਆ ਤੋਂ ਆਹ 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 ਆ ਨੇ ਅਮੰਜੇ ਨੂੰ ਸੁਗਵਾ ਵਧੀਆ ਬੰਨੀ ਜੀ ਆਹੋ ਤਾਂ ਵੀ ਨਾ ਹਾਂ ਸੁਪਰਾ تھا ਆ ਉੱਥੇ ਵੀ ਸਾਰੇ ਦੱਸਾਂਗੇ ਜਿੰਨੀਆਂ ਬਈਕਾਂ ਆ ਉਹ ਸਾਰੀਆਂ ਬਈਕਾਂ ਤੇ ਆ ਮਾਰ ਦੋ ਫਿਰ ਮੱਛਰ ਮੱਛਰ ਮਰ ਜੂਗਾ ਆਪਾਂ ਇਹ ਨਿਕਲ ਜਾਣਾ ਗੱਡੀਆਂ ਪੁੰਨ ਆ ਜਾਣੀਆਂ ਹਾਂ ਆਪਾਂ ਇਹਨਾਂ ਨਾਲ ਚੱਲ ਹਾਂ ਵਾ ਜਾਂਦੀ ਪਈ ਆ ਨਿਕਲ ਜਾਣਾ ਆ ਸਿੱਧਾ ਹੀ ਤੁਰ ਜਾਂਦਾ ਨਾ ਆ ਉਹ ਦੱਸਾਂ ਕਿ ਕੋਈ ਬੈਗ ਨਾ ਛੱਡਿਓ ਜੱਸ ਸਪਰਾਵਾਂ ਦੀਆਂ ਸਾਰੀਆਂ ਬਈਕਾਂ ਕੱਢ ਦੇਣੀਆਂ ਜੀ ਨੇ ਇਧਰੋਂ ਗਾਉਂ ਦੇੜੇ ਘੜੋਂ ਮਤੇ ਪਰੇ ਜਾਵਾ ਆਪਣਾ ਬਸਤੀ ਲਾਲ ਸਿੰਘ ਇਧਰ ਨੂੰ ਵੀ ਮਾਰੋ ਸਾਰੇ ਮਾਰੋ ਸਾਰੇ ਮਾਰੋ ਉਧਰ ਸਾਰੇ ਮਾਰ ਕੇ ਆਉਣੀਆਂ ਬਾ ਅਛਾ ਠੀਕ ਆ ਤੇਰਾ ਪੁੱਤ ਉਹ ਘਰ ਆ ਹਾਂਜੀ ਉਹ ਆਇਆ ਆ ਆ ਆ ਪਹਿਲੀ ਤੁਹਾਡੀ ਆ ਹਾਂਜੀ ਆਪੇ ਕੋ ਠੇਕੇ ਇਹ ਠੇਕੇ ਅਛਾ ਇਹ ਤੁਹਾਡੇ ਕੋ ਠੇਕੇ ਦੇ ਆ ਉਹ ਖੰਬੇ ਬਾਈ ਹੋ ਜਾਂਦੇ ਹੂੰ ਘਰ ਦੀ ਨੀਵੀਂ ਆ ਹਾਂ ਘਰ ਦੀ ਪਹਿਲੀ ਨੀਵੀਂ ਆ ਆਰ ਪੂਜੂਗਾ ਚੋਨਾ ਨਾ ਨਹੀਂ ਬਾਜ ਤੇ ਜਉ ਅੱਧਾ ਕੇ ਬਜਣਾ ਏ ਅੱਧਾ ਅੱਧਾ ਖਰਾਬ ਹੋ ਗਿਆ ਪਾਣੀ ਪੈ ਗਿਆ ਨਾ ਉਤੋਂ ਤੱਕ ਹੂੰ ਨਿਗੋਤ ਤੇ ਆਇਆ ਉਹ ਖਲੋਇਆ ਨੇ ਕਿੰਤਰਾਂ ਚ ਲੱਗਣ ਨੇ ਚੋਨਾ ਇੰਦਰ ਕਿੰਤਰਾਂ ਹੂੰ ਜਦੋਂ ਪਾਣੀ ਗੋਪ ਤੱਕ ਚੱਲ ਜੇ ਨਾ ਉਦੋਂ ਨਿਸਰ ਵੀ ਆਵੇ ਉਹ ਝਾੜ ਨਹੀਂ ਨਿਕਲਦਾ ਦਾਗੀ ਹੋ ਜਾਂਦਾ ਚੋਨਾ ਦਾਣੇ ਹੌਲੇ ਅੱਧਾ ਅੱਧਾ ਚੋਨਾ ਨਿਕਲਣਾ ਅੱਜ ਇਹਨਾਂ ਨੂੰ ਆਹ ਨੋਚ ਜੀ ਬਚਾ ਦਿੰਦੀ ਆ ਨਾ ਆਹ ਲੱਗੀ ਕਰਕੇ ਪਾਣੀ ਪਰਾਂ ਨੂੰ ਪਾਣੀ ਚੱਲ ਜੀ ਬੜਾ ਕੋਈ ਨਾ ਅਗਲਾ ਹਾਂ ਨਹੀਂ ਹਾਂ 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 ਜੀ ਡੰਗਰਾ ਸਰ ਤੇ ਗੁਜ਼ਾਰਾ ਹੁੰਦਾ ਆਹੋ ਵੀ ਦੁੱਧ ਦਾ ਤਵੇਜ ਕੇ ਜਿਵੇਂ ਡੰਗਰ ਹੈਗੇ ਜੀ 30 30 ਡੰਗਰ ਹੈਗੇ ਆਪਣੇ ਕੋਲ 30 35 ਡੰਗਰ ਆਪਾਂ ਕੋਲ ਹਾਂਜੀ ਅੱਛਾ ਤੁਹਾਡੇ ਕੋ ਪਾਉ ਸਾਡੇ ਕੋਲ ਤੇ ਜਵਾਬ 5 6 ਮਹੀਆ ਸਿਰਫ ਮੁੰਡਾ ਕੰਮ ਨਹੀਂ ਮੁੰਡਾ ਨਸ਼ਾ ਕਰਦਾ ਹੈ ਲਗਾਇਆ ਅੱਛਾ ਨਸ਼ਾ ਜਿਆਦਾ ਨਸ਼ਾ ਕਰਨਾ ਹਾਂ ਵਾਹ ਮੁੰਡਾ ਤਗੜਾ ਨਾ ਇਹ ਕੰਮ ਕਰ ਲੈਂਦਾ ਵਿਚਾਰਾ ਆਪ ਤੁਹਾਡਾ ਮੁੰਡਾ ਕੰਮ ਕਰੇ ਤੇ ਆਪੇ ਸਾਥ ਦੇ ਸਾਰਾ ਕੰਮ ਚੱਲੇ ਪੈੜੀ ਕਿੰਨੀ ਤੁਹਾਡੇ ਕੋਲ ਪੈੜੀ ਦੋ ਦੋ ਕਿੱਲੇ ਹੈ ਪੈੜੀ ਦੋ ਦੋ ਕਿੱਲੇ ਹੈ ਸਾਰਿਆਂ ਕੋਲ ਹਾਂ ਝੂਠ ਡੰਗਰਾ ਸਸਤਿਆਂ ਹਾਂ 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 ਪਰ ਇਹ ਵੀ ਕਿੱਲੇ ਕੋ ਪੀ ਡੰਗਰਾ ਕਿੰਨਾ ਬੜਾ ਆਪਾਂ ਕਿਹਾ ਨਹੀਂ ਕੋਈ ਗੱਲ ਨਹੀਂ ਆਪਾਂ ਹੁਣ ਜਿੱਦਣ ਫੀਡ ਤੇ ਚੋਕਰ ਆਉਂਦੀ ਆ ਇੱਥੇ ਆਪਾਂ ਫੇਰ ਦੇਖ ਜਾਨੇ ਇਹਨਾਂ ਨੂੰ ਕਰਦੇ ਆ ਫੇਰ ਦੇਖ ਜਾਨੇ ਤੇਰੇ ਕੋਲ ਪਾਉ ਕਿੰਨੇ ਡੰਗਰੇ ਸ ਹੇ ਦਾ ਹੈ ਤੇ ਇਹ ਭਰਾ ਹੀ ਨੇ ਸਾਰੇ ਦੋ ਦੋ ਕਿੱਲੇ ਹੀ ਸਾਰਿਆਂ ਨੂੰ ਹੂੰ ਹੂੰ ਤੇ ਪਾਉ ਇਹਦੀ ਆਹ ਬੈਠ ਗਈ ਆਹ ਨਾਲ ਦੀ ਬਾਕੀ ਮੈਂ ਉਹਨਾਂ ਪਰਿਵਾਰ ਤੋਂ ਉੱਤੇ ਮਿਲ ਉਹਨਾਂ ਅੱਛਾ ਅੱਛਾ ਠੀਕ ਤੁਸੀਂ ਦੋਵੇਂ ਭਾਈ ਜੀ ਹਾਂਜੀ ਅੱਛਾ ਤੁਸੀਂ ਦੋਵੇਂ ਭਾਈ ਜੀ ਇਹ ਮੁੰਡਾ ਸਾਡਾ ਹੂੰ ਤੇ ਉਹ ਇਹਦਾ ਮੁੰਡਾ ਫਿਰ ਨਹੀਂ ਹਿਆ ਦੱਤ ਮਕਾਂਚ ਚ ਖਾਤਾ ਇਹ ਵੱਡਾ ਤੁਹਾਨੂੰ ਇਹ ਵੱਡਾ ਅੱਛਾ ਤੇ ਤੇਰਾ ਭਾਉ ਕਦੋਂ ਦਾ ਜਨਮ ਪਤਾ ਹੀ ਵਾਹ ਨੀ ਕੁ ਜੀ 60 ਸਾਲ ਤੋਂ ਉੱਪਰ ਮੇਰਾ ਹਾਲੇ ਉਮਰ ਇਹਨਾਂ ਦੀ ਹੈਗੀ ਆ ਜੀ ਨਹੀਂ 60 ਨਹੀਂ ਹੋਣਾ ਨਹੀਂ ਹੈਗੀ ਮੇਰਾ 60 ਨਹੀਂ ਘਾੜ ਘਾੜਦੀ ਹੁੰਦੀ ਉਤਰਾ ਪਤਾ ਲੱਗ ਜਾਂਦਾ ਇਹਨਾਂ ਨੂੰ ਪਤਾ ਤੁਹਾਨੂੰ ਪਤਾ ਕਿ ਨਹੀਂ ਕਦੋਂ ਦਾ ਜਨਮ ਹੈ ਮੈਂ 88 ਦੇ ਛੋਟਾ ਜਾਂ ਹਾਂ ਹਾਂ 88 ਦੇ ਛੋਟਾ ਹੀ ਪਾਉ ਤੇ ਫਿਰ ਮਹਾ 45 ਸਾਲ 50 ਨਹੀਂ ਹੋਣੀ ਜੇ 88 ਛੋਟਾ ਕਿੱਡਾ ਕੋਏਗਾ 88 ਦੇ ਪਾਉ ਆ 10 ਸਾਲ ਦਾ ਹੋਇਆ ਤੇ ਉਹ ਹੀ 45 46 ਸਾਲ ਉਮਰ ਹੋ ਗਈ ਹਾਂ ਉਦੋਂ 88 ਚ ਭੋਲਦਾ ਵਿਆਹ ਹੋਇਆ ਸੀ ਕੁੜੀਆਂ ਇਹ ਮੇਰੇ ਦੋ ਅੱਛਾ ਫੇਰ ਇਹ ਹੈਗਾ ਸੱਠਾਂ ਦਾ ਤੂੰ ਸੱਚਾ ਹਰੀ ਹੈਗਾ ਸੱਠਾਂ ਦਾ ਪੰਜ ਕੁੜੀਆਂ ਵਿਆਹੀਆਂ ਵਾਂ ਉਹ ਸੌਕੀ ਕਰੀਆਂ ਪੰਜ ਗੁੱਡੀਆਂ ਇਹਦੀਆਂ ਚਲੇਦੀਆਂ ਮੁੰਡਾ ਇੱਕ ਹੀ ਸੀ ਨਾ ਮੁੰਡਾ ਸਾਰਿਆਂ ਨੂੰ ਨਿਕਾ ਸੀ ਨਹੀਂ ਨਹੀਂ ਇੱਕ ਕੁੜੀ ਹੀ ਛੋਟੀ ਅੱਛਾ 23 ਜਦੋਂ ਆੜਾ ਆਇਆ ਉਦੋਂ ਵੀ ਉਹਨੂੰ ਮੰਡੀ ਚ ਆਇਆ ਹਾਂ ਹਾਂ ਦੁਖੀ ਆ ਵਿਚਾਰ ਉਹਦੇ ਹੱਥ ਨਾਲ ਬਹੁਤ ਹਾਂ ਹਾਂ ਜੋੜੀ ਪੋਣਾ ਪੈਣਾ ਉਸ ਤਰ੍ਹਾਂ ਬਿਚਾਰ ਆਪ ਵੀ ਅਧਿਕ ਰਦਾ ਸਮਾਨ ਵੇਚਣਾ ਸ਼ੁਰੂ ਕਰ ਦਿੰਦੇ ਆ ਜਿਆਦਾ ਹੀ ਤੰਗ ਹੀ ਨੇ ਉੱਥੇ ਸਭੋ ਮੰਡੀ 'ਚ ਬੈਠੇ ਨੇ ਮੰਡੀ 'ਚ ਚਕਾਇਆ ਰਾਤ ਨੂੰ ਹਾਂ ਹਾਂ ਉਹ ਉੱਧਰ ਪਾਣੀ ਆ ਗਿਆ ਤੇ ਬੜ ਕੇ ਬਹੁਤ ਤਗੜਾ ਸੋਹਣਾ ਜਵਾਨ ਤੇ ਜਵਾਨ ਹੀ ਛੱਡ ਗਿਆ ਮਾਰਾ ਪੂਰਾ ਪੜਦੇ ਪਾਇਆ ਇਹ ਕੋਈ ਅਜੀਬ ਸਾਹਿਬ ਜੀਆਂ ਆਪਣੀਆਂ 15 ਗੱਠਾਂ ਜਿਲੇਉਣੀਆਂ ਥੁਲੇਆਂ ਗੱਠਾ ਲੈ ਪੱਠਿਆਂ ਦਾ ਚਾਰ ਹੈਗਾ 15 ਗੱਠਾਂ ਫਿਰ ਲੈ ਉਹ ਕਿੱਥੇ ਕਪਈਆਂ ਉਹ ਫੈਕਟਰੀ ਕੋਡ ਬੁਢੇ ਵਾਲੀ ਹੈ ਕੋਡ ਬੁਢੇ ਵਾਲੀ ਫੈਕਟਰੀ 'ਚ ਜਾਓ ਲਾਦ ਲਿਓ ਲਾਦ ਲਿਓ ਕੋਈ ਗੱਲ ਨਹੀਂ ਲੈ ਕੋਈ ਨੰਬਰ ਨੰਬਰ ਦੇ ਦੇ ਨੰਬਰ ਸਰ ਸਰਪੰਚ ਆਪ ਦਾ ਨੰਬਰ ਦੇ ਦੇ ਇਹ ਤੇਰੇ ਨਾਲ ਗੱਲ ਕਰਾ ਦੂਗਾ ਆ ਨੰਬਰ ਸੇਵ ਕਰ ਲੈ ਲੈ ਆ ਲਾ ਦਿਲ ਆਪਸੇ ਜਵੰਡ ਲਈ ਹੋਈ ਤੂੰ ਪੰਚੀ ਲਦਾ ਦਾ ਮਤਸਾ ਹਾਂ ਸਰਪੰਚ ਬਤਾ ਦੇਣਾ ਮਾ ਕੋਈ ਫਿਰ ਚਲ ਜੀ ਹਾਂ ਬੰਦਿਆ ਮਲ ਕਰ ਕੋਈ ਗੱਲ ਨਹੀਂ ਜਾ ਆਪਣਾ ਠੀਕ ਆ ਚਲ ਹੂੰ 200 ਰੁਪਏ ਚਰ ਨੂੰ ਜਾਨ ਦੋ ਸਰਪੰਚ ਜੀ ਆ ਮੁੜ ਕੇ ਰਾਜ ਬੇਰ ਹੋਣਾ ਸਾਨੂੰ ਆਹੋ ਆਪੋ ਤੋਂ ਨੰਬਰ ਲਿਖ ਲਾ 1050 ਸਰਪੰਚ ਸਾਹਿਬ ਨਾਲਾਂ ਦੇ ਮੁੜ ਕੇ ਉਹ ਦੇਖਾ ਗਠਾਣ ਗਿਆ ਬੰਦਾ ਆ ਉਹਦੇ ਕੋਈ ਗੱਲ ਕਰਾ ਦਿਓ ਹਾਂ ਠੀਕ ਆ ਆ ਨੰਬਰ ਮਾਰਲਾ ਮਿਸਕਾ ਕੋਈ ਟੁੱਟਿਆ ਨਾ ਪੰਪ ਨੂੰ ਸਾਹਮਣਾ ਜੀ ਹਾਂ ਜੀ ਨਹੀਂ ਲੈ ਜਾਂਦੇ ਭਾਈ ਜੀ ਨੇ ਕਿ ਬਹੁਤ ਮਿਹਰ ਕੀਤੀ ਆਪਾਂ ਨੇ ਕਦੇ ਅੱਖ ਪੁੱਛ ਲਈ ਜਰਾ ਜਦੋਂ ਦੇਖਿਆ ਉਸ ਦੇ ਲਈ ਬਿੱਕਾ ਬੰਦਾ ਨਹੀਂ ਚਲੋ ਤੁਹਾਡਾ ਨੁਕਸਾਨ ਵੀ ਪਾਉ ਹੋਇਆ ਗਰੀਬ ਬੰਦੇ ਤੁਸੀਂ ਜੀ ਦਾ ਨੁਕਸਾਨ ਆ ਉਹਨੂੰ ਮਿਲੇ ਨਾ ਤੇ ਦੋਖਣੀ ਕੋਈ ਆ ਜਦੋਂ ਦੂਜੇ ਬੰਦੇ ਦੇ ਆ ਕੇ ਕਰਦੇ ਆ ਨਾ ਖਰਾਬੀਆਂ ਉਹਨੂੰ ਥੋੜਾ ਜਿਆ ਹੁੰਦਾ ਪਿੰਡ ਵਾਲੇ ਖਿੱਚੀ ਜਾਂਦੇ ਉੱਤੇ ਥਾਂ ਬੈਠੇ ਵਾਲੇ ਮੰਗਰ ਮੋਟਰਸਾਈਕਲ ਲਾ ਲੈਂਦੇ ਟਰਾਲੀ ਨੇ ਜਿਹੜੇ ਟਰਾਲੀਆਂ ਭਜਾਈ ਰਾਸ਼ਨ ਭਜਾਈ ਜਾਂਦੇ ਹੋ ਮੰਗਰ ਨੂੰ ਲੋਕਾਂ ਮਗਰੀ ਲਾ ਲੈਂਦੇ ਇਹ ਕਰਨ ਦੇ ਨਹੀਂ ਹੋਣ ਦੇ ਕਾਰਨ ਜੇ ਪੰਜ ਹੱਥੇ ਪੰਜ ਬਣਾ ਕੇ ਇੱਕੇ ਜਾਨ ਸਪੋਰਟਦਾਰੀ ਆ ਪੰਜਾਂ ਘਰਾਂ ਦਾ ਜਿਹੜੇ ਪੰਜ ਬਣਾ ਲਓ ਇਹ 10 ਘਰਾਂ ਦਾ 10 ਬਣਾ ਕੇ ਇੱਕ ਜਾਨ ਚਲੋ ਫਿਰ ਅੱਗੇ ਕਰ ਲਈਏ ਦੂਜੇ ਘਰਾਂ ਦੀ ਹਾਂ ਚੱਲ ਚੱਲ ਗਏ ਫਿਰ ਚਲੋ ਸਰ ਫਿਰ ਆ ਗੇੜ ਦਾ ਮਾਤਾ ਇਹ ਨਲਕੇ ਤੱਕ ਆ ਗਏ ਪਾਣੀ ਕਿ ਪਚਾ ਸੀ ਉਹਦੀ ਵਾਗ ਗਈ ਉਹਦੀ ਵਾਗ ਗਈ ਨਲਕੇ ਦੇ ਅੱਛਾ ਨਲਕੇ ਦੇ ਉੱਦੀ ਵਾਗ ਗਿਆ ਆ ਵਿੱਚ ਕਿੰਨੇ ਸਾਰੇ ਥੋੜੇ ਦਿੱਤੇ ਨਿੰਨ ਖਸਾਨ ਤੇ ਬਹੁਤ ਜਿਆਦਾ ਆਇਆ ਬਹੁਤ ਜਿਆਦਾ ਨੁਕਸਾਨ ਵੈਦ ਜੀ ਖਾਲਸਾ ਵੈਦ ਜੀ ਦੀ ਫਤਿਹ ਜੀ ਲਾਲਜੀਤ ਭੁਲਰ ਜੀ ਸਾਡੇ ਮੰਤਰੀ ਆਏ ਆ ਉਹਨਾਂ ਨੂੰ ਬਹੁਤ ਧੰਨਵਾਦ ਕਰਦੇ ਆ ਸਾਡੇ ਘਰਾਂ ਦੀ ਸਪਾਈਆਂ ਕੀਤੀਆਂ ਸਾਡੀ ਰੋਜ਼ ਸਾਰ ਲੈਿੰਦੇ ਰਹੀ ਜੀ ਰੋਜ਼ ਰਾਤ ਨੂੰ ਇੱਥੇ ਬੰਨਾਂ ਤੇ ਆਉਂਦੇ ਰਹੀ ਜੀ ਉਹਨਾਂ ਨੂੰ ਬਹੁਤ ਧੰਨਵਾਦ ਕਰਦੇ ਸਾਨੂੰ ਸਭ ਚਾਰਾ ਡੰਗਰਾ ਇੱਥੇ ਦਿੰਦੇ ਰਿਹਾ ਸਾਨੂੰ ਖਾਣਾ ਤੇ ਰਾਸ਼ਨ ਭਜਾਉਂਦੇ ਰਿਹਾ ਤੂੜੀ ਦਾਣਾ ਹਰ ਇੱਕ ਦਿੰਦੇ ਰਿਹਾ ਸਾਡੀ ਸਾਰ ਲੈਿੰਦੇ ਰਿਹਾ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਆ ਪਹਿਲੇ ਮੰਤਰੀ ਸਾਨੂੰ ਮਿਲੇ ਸਾਡਾ ਇਹ ਤਰ੍ਹਾਂ ਕੇ ਸਾਰ ਲੈਣ ਲੱਗੇ ਇਹਦੇ ਇਧਰ ਕੋਈ ਨਹੀਂ ਸਾਡੇ ਕੋ ਆਇਆ ਪਹਿਲ ਹੋਈ ਪਹੁੰਚਾਈ ਹੈ ਤੇ ਅਸੀਂ ਬਹੁਤ ਧੰਨਵਾਦ ਕਰਦੇ ਆ ਸਾਡਾ ਬਹੁਤ ਨਾਲ ਸਾਰ ਲਈ ਵੈਗਰਜੀ ਖਾਲਸਾ ਵੈਗਰਜੀ ਦੀ ਫਤਿਹ ਵੈਗਰਜੀ ਖਾਲਸਾ ਵੈਗਰਜੀ ਦੀ ਫਤਿਹ ਧੰਨਵਾਦ ਵੀਰ ਲਾਲਜੀ ਦੇ ਜਿਹੜੇ ਸਾਡੇ ਸਹਿਮਤ ਰਿਹਾ ਸਾਨੂੰ ਸਾਰੀ ਹਰਸ ਦੇਂਦਾ ਦਿਨ ਰਾਤ ਸਾਡੇ ਕੋਲ ਆਉਂਦਾ ਚੱਕਰ ਲਾਉਂਦਾ ਜੋ ਅਸੀਂ ਸਾਡੀ ਹਰਜ ਪੂਰੀ ਕਰਕੇ ਜਾਂਦਾ ਵਾ ਜੋ ਸਫਾਈਆਂ ਘਰ ਵਿੱਚ ਦਾਣਾ ਪਾਣੀ ਲੰਗਰ ਪਾਣੀ ਸਭ ਪਚਾਉਂਦਾ ਰਿਹਾ ਜੋ ਮਹਾਰਾਜ ਨੇ ਕਿਰਪਾ ਕੀਤੀ ਸਾਰੀ ਲਾਲਜੀ ਭੁੱਲਰ ਦੇ ਵੱਲੋਂ ਆ ਰਹੀ ਆ ਧੰਨਵਾਦ ਇਹਨਾਂ ਦੇ ਜੋ ਚਾਰਾ ਕੁਝ ਜੋ ਚਾਰਾ ਸਭ ਵੀਰ ਜੀ ਦਿੰਦੇ ਰਿਆ ਜਿੰਦੇ ਵਸਦੇ ਰਹਿਣ ਸਾਡੇ ਨਾਲ ਸਟ੍ਰੀਮ ਜੁੜੀ ਆ ਜੁੜਦੀ ਰਹੀ ਆ ਜਿੰਨਾ ਚਿਰ ਪਾਣੀ ਆਉਂਦਾ ਰਿਹਾ ਨਾਲ ਹੀ ਆਉਂਦੇ ਰੇ ਰਾਤ ਵੀ ਆਉਂਦੇ ਦਿਨ ਵੀ ਆਉਂਦੇ ਸਭ ਕਾਰੋਬਾਰ ਕਰਕੇ ਸਾਡਾ ਦੇਣ ਦੇ ਕੇ ਜਾਂਦੇ ਆ ਧੰਨਵਾਦ ਇਹਨਾਂ ਦੇ ਵੀਰਾਂ ਦੇ ਦੇਰ ਸਾਡੇ ਸੰਤ ਨਾਲ ਖੜੇ ਆ ਅਸੀਂ ਬਹੁਤ ਬਹੁਤ ਧੰਨਵਾਦ ਸਫਾਈ ਕਰਨ ਆਏ ਆ ਸਫਾਈਆਂ ਕੀਤੀਆਂ ਹਾਂ ਉਹ ਵੀ ਚੁਹੁੰਦੇ ਰਹੇ ਸਾਡੀ ਸਾਰ ਲੈਂਦੇ ਰਹੇ ਸਾਨੂੰ ਖਾਣੇ ਵਾਸਤੇ ਚਾਰਾ ਮੈਡੀਕਲ ਹੈਲਪ ਤੇ ਅਤੇ ਹੋਰ ਵੀ ਜਿਹੜੀਆਂ ਸੁਵਿਧਾਵਾਂ ਸਾਨੂੰ ਪ੍ਰਦਾਨ ਕੀਤੀਆਂ ਉਹਨਾਂ ਨੇ ਹਾਡੇ ਵਿੱਚ ਆਉਂਦੇ ਰਹੇ ਸਾਡੇ ਦੇ ਵਿੱਚ ਵਿਤਰ ਵਿਤਰਦੇ ਰਹੇ ਨੇ ਲਾਲਜੀਤ ਸਿੰਘ ਭੁੱਲਰ ਸਾਡੇ ਘਰ ਆਏ ਨੇ ਸਫਾਈ ਕੀਤੀ ਇਹਨਾਂ ਨੇ ਮੱਛਰ ਮਾਰਨ ਵਾਲੀ ਦਵਾਈ ਅਤੇ ਹੋਰ ਵੀ ਅਨੁਸੂਲਤਾ ਦਿੱਤੀਆਂ ਉਹਨਾਂ ਨੇ ਜਿਵੇਂ ਕਿ ਚਾਰਾ ਹੋ ਗਿਆ ਹੋਰ ਵੀ ਬਹੁਤ ਸਾਰੀਆਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਕਿ ਉਹ ਸਾਡੇ ਵਿੱਚ ਆਏ ਤੇ ਸਾਡੀ ਉਹਨਾਂ ਨੇ ਸਾਰ ਲਈ ਧੰਨਵਾਦ ਜੀ ਹਾਂ ਜੀ ਸਾਨੂੰ ਜਿਵੇਂ ਅੱਗੇ ਵੀ ਅੱਜ ਤੋਂ 3-4 ਦਿਨ ਪਹਿਲਾਂ ਤੋਂ ਲੈ ਕੇ ਅਸੀਂ ਲਗਾਤਾਰ ਜਿੱਥੇ-ਜਿੱਥੇ ਪਾਣੀ ਆਇਆ ਸਾਡੇ ਪਟਿਆਲਕੇ ਦੇ ਵਿੱਚ ਹਾਰਡਪੀਟ ਤੇ ਲਾ ਕੇ ਆ ਜਿਵੇਂ ਰਸਤੇ ਆ ਰਸਤਿਆਂ ਦੇ ਉੱਤੇ ਪਾਲ ਜੰਮੀ ਆ ਜਾਂ ਜਿਵੇਂ ਘਰ ਨੇ ਘਰਾਂ ਦੇ ਵਿੱਚ ਵੀ ਮੱਛਰ ਮੱਖੀਆਂ ਕਿਉਂਕਿ ਪਾਣੀ ਜਿੱਥੇ ਜਿੱਥੇ ਖੜਾ ਵਾ ਕਿੰਨੇ ਦਿਨ ਹੋ ਗਏ ਆ ਪਾਣੀ ਖੜਨ ਦੇ ਨਾਲ 스멜 ਤੇ ਕਈ ਤਰ੍ਹਾਂ ਦੇ ਵਿੱਚ ਪੰਛੀ ਜਾਨਵਰ ਹੋਰ ਕਈ ਚੀਜ਼ਾਂ ਮਰੀਆਂ ਉਹਦਾ ਕਰਕੇ 스멜 ਦੇ ਨਾਲ ਮੱਛਰ ਮੱਖੀਆਂ ਬੜੀਆਂ ਪੈਦਾ ਹੋ ਰਹੀਆਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੋ ਰਹੀਆਂ ਉਦਾ ਕਰਕੇ ਅਸੀਂ ਨਾਲ ਤੇ ਸਾਰੀ ਟੀਮ ਸਾਡੀ ਯੂਥ ਦੀ ਸਾਡੇ ਸਰਪੰਚ ਸਾਹਿਬਾਨ ਸਾਰੇ ਇਲਾਕੇ ਅਸੀਂ ਨਾਲ ਸਫਾਈ ਕਰਦੇ ਪਏ ਆ ਸਾਰੇ ਹੜਪੀੜਤ ਇਲਾਕੇ ਦੀ ਘਰਾਂ ਦੀ ਰਸਤਿਆਂ ਦੀ ਪਈਆਂ ਦੀ ਤੇ ਨਾਲ ਘਰਾਂ ਦੇ ਵਿੱਚ ਫੋਗਿੰਗ ਮਸ਼ੀਨ ਨਾਲ ਫੋਗਿੰਗ ਕਰਕੇ ਵੀ ਜਿਹਦੇ ਨਾਲ ਜਿਹੜਾ ਮੱਛਰ ਮੱਖੀ ਆ ਜਾਂ ਕੋਈ ਬਿਮਾਰੀ ਫੈਲਣੀ ਆ ਉਹਦਾ ਖਾਤਮਾ ਹੋਵੇ ਤੇ ਜਿਵੇਂ ਜਿਵੇਂ ਪਾਣੀ ਸੁੱਕੂਗਾ ਉਵੇਂ-ਉਵੇਂ ਅਸੀਂ ਜਿਹੜੇ ਭਰਾਵਾਂ ਦੀਆਂ ਜ਼ਮੀਨਾਂ 'ਚ ਫਸਲ ਤਬਾਹ ਹੋ ਗਈ ਆ ਉਹਨਾਂ ਜ਼ਮੀਨਾਂ ਦੇ ਵਿੱਚ ਜ਼ਮੀਨਾਂ ਨੂੰ ਪੱਧਰ ਕਰਾ ਕੇ ਆਪਦੇ ਭਰਾਵਾਂ ਦੀ ਬਾਹ ਫੜਾਂਗੇ ਜਿੰਨੇ ਜੋਗੇ ਹੋਏ ਨਾਲ ਸਾਡੇ ਸਰਪੰਚ ਅਸੀਂ ਆਪ ਸਾਡੀ ਸਾਰੀ ਪਾਰਟੀ ਅਸੀਂ ਇਹਨਾਂ ਪਰਿਵਾਰਾਂ ਦੇ ਨਾਲ ਡਟ ਕੇ ਖੜੇ ਆ ਆਪਦੇ ਟਰੈਕਟਰਾਂ ਨਾਲ ਆਪ ਡੀਜ਼ਲ ਪਾ ਕੇ ਆਪ ਡੀਏਪੀ ਇਹਨਾਂ ਭਰਾਵਾਂ ਨੂੰ ਦਵਾਂਗੇ 20 ਵੀ ਦਵਾਂਗੇ ਇਹ ਪਰਿਵਾਰ ਸਾਡੇ ਪਰਿਵਾਰ ਨੇ ਇਹਨਾਂ ਦੀ ਕਣਕ ਪਜਾਵਾਂਗੇ ਤਾਂ ਜੋ ਇਹਨਾਂ ਨੂੰ ਮਹਿਸੂਸ ਨਾ ਹੋਵੇ ਕਿਸੇ ਤਰ੍ਹਾਂ ਦੀ ਕੋਈ ਗੱਲ ਵੀ ਯਾਰ ਸਾਡੀ ਜੇ ਫਸਲ ਤਬਾਹ ਹੋ ਗਈ ਆ ਤੇ ਸਾਡਾ ਤੇ ਕੋਈ ਸਾਰ ਲੈਣ ਵੀ ਨਹੀਂ ਆਇਆ ਸਾਡਾ ਪਤਾ ਲੈਣ ਨੂੰ ਇਹ ਗੱਲ ਇਹਨਾਂ ਨੂੰ ਮਹਿਸੂਸ ਨਾ ਹੋਵੇ ਇਹਨਾਂ ਨੂੰ ਇਹ ਮਹਿਸੂਸ ਹੋਵੇ ਵੀ ਸਾਡਾ ਪਰਿਵਾਰ ਆ ਸਰਕਾਰ ਜਿਹੜੀ ਆ ਉਹ ਸਾਡਾ ਪਰਿਵਾਰ ਆ ਸਾਡਾ ਸਾਰਾ ਕੁਝ ਭਾਵੇਂ ਖਤਮ ਹੋ ਗਿਆ ਫਸਲ ਤਬਾਹ ਹੋ ਗਈ ਆ ਜ਼ਮੀਨਾਂ ਖਰਾਬ ਹੋ ਗਈਆਂ ਪਰ ਸਾਡਾ ਪਰਿਵਾਰ ਸਾਡੀ ਸਰਕਾਰ ਹੈਗੀ ਆ ਸਾਡੀ ਬਾਹਮ ਫੜਨ ਵਾਲੀ ਸਾਡੀਆਂ ਫਸਲਾਂ ਵੀ ਪਜਾਊਗੀ ਸਾਡੀ ਸਰਕਾਰ ਸਾਡੀਆਂ ਜ਼ਮੀਨਾਂ ਵੀ ਪੱਧਰ ਕਰਕੇ ਸਾਡੀਆਂ ਜ਼ਮੀਨਾਂ ਵੀ ਸਰਕਾਰ ਬਚਾਊਗੀ ਬਾਕੀ ਆ ਜਿਹੜੀ ਪਾਲਿਸੀ ਜਿਹਦਾ ਖੇਤ ਉਹਦੀ ਰੇਤ ਸਰਦਾਰ ਭਗਵੰਤ ਸਿੰਘ ਮਾਨ ਨੇ ਪਿਛਲੇ ਦਿਨੀ ਬਣਾਈ ਆ ਉਹਦੇ ਤਹਿਤ ਵੀ ਅੱਗੇ ਕਿਸਾਨਾਂ ਨੂੰ ਬੜੀ ਦਿੱਕਤ ਆਉਂਦੀ ਹੁੰਦੀ ਸੀ ਜੇ ਪਹਿਲੀ ਪੱਧਰ ਕਰਨੀ ਤੇ ਉਹ ਵੀ ਪ੍ਰਸ਼ਾਸਨ ਨੇ ਪੁਰਾਣੀਆਂ ਸਰਕਾਰਾਂ ਚ ਪੁਲਸ ਨੇ ਮਾਈਨਿੰਗ ਵਿਭਾਗ ਨੇ ਉਹ ਵੀ ਆ ਕੇ ਐਫ ਆਈ ਆਰ ਦਰਜ ਕਰ ਦੇਣੀ ਹੁਣ ਕਿਸਾਨ ਨੂੰ ਕੋਈ ਮਨਜ਼ੂਰੀ ਲੈਣ ਦੀ ਲੋੜ ਨਹੀਂ ਕਿਸੇ ਦਫ਼ਤਰ ਚ ਜਾਣ ਦੀ ਲੋੜ ਨਹੀਂ ਉਹ ਆਪਦੇ ਖੇਤ ਦੇ ਵਿੱਚੋਂ ਕਿਉਂਕਿ 15 ਨਵੰਬਰ ਤੱਕ ਦਾ ਟਾਈਮ ਦਿੱਤਾ ਗਿਆ ਉਹ ਆਪਦੇ ਖੇਤ ਦੇ ਵਿੱਚੋਂ ਜਿਵੇਂ ਮਰਜ਼ੀ ਚੁੱਕ ਕੇ ਵੇਚ ਲੇ ਜਾਂ ਪੱਧਰ ਕਰ ਲੈ ਜੋ ਮਰਜ਼ੀ ਕਰ ਲੈ ਉਹ ਕਿਸਾਨ ਦੀ ਮਰਜ਼ੀ ਆ ਬਾਕੀ 15 ਨਵੰਬਰ ਤੱਕ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਕਿਹਾ ਵੀ ਜੇ 15 ਨਵੰਬਰ ਤੱਕ ਨਾ ਕਣਕ ਬੀਜੀ ਗਈ ਅਫਸਰਾਂ ਨੂੰ ਆਦੇਸ਼ ਦਿੱਤੇ ਆ ਵੀ ਗਾਂ ਵੀ ਭਾਵੇਂ 1 ਮਹੀਨਾ ਟਾਈਮ ਦਿਉਣਾ ਪਵੇ ਆਪਾਂ ਸਾਰੇ ਕਿਸਾਨਾਂ ਦੀ ਭਰਾਵਾਂ ਦੀ ਕਣਕ ਬਜਾਉਣੀ ਆ ਪਹਿਲੀ ਪੱਧਰ ਕਰਾਉਣੀ ਆ ਕਿਸੇ ਨੂੰ ਆਪਾਂ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੋਣ ਦੇਣੀ ਤੇ ਅਸੀਂ ਵੀ ਲਗਾਤਾਰ ਆਪਦੇ ਪਰਿਵਾਰਾਂ ਦੇ ਵਿੱਚ ਆਪਦੇ ਭੈਣਾਂ ਭਰਾਵਾਂ ਦੇ ਨਾਲ ਆ ਬਾਕੀ ਜਦੋਂ ਦੁੱਖ ਦਾ ਸਮਾ ਹੋਵੇ ਨਾ ਕਈ ਜਿਹੜੇ ਬਸ ਫੇਸਬੁੱਕ ਤੇ ਬੈਠੇ ਕਮੈਂਟ ਕਰਨ ਜੋਗੇ ਆ ਉਹ ਕਹਿ ਦੇਣਗੇ ਲਓ ਜੀ ਸਰਕਾਰ ਦਾ ਕੰਮ ਹੁੰਦਾ ਵਾ ਉਹ ਦਫਤਰ ਚੋਂ ਬਹਿ ਕੇ ਫਰਮਾਨ ਕਰੇ ਆਦੇਸ਼ ਕਰੇ ਤੇ ਥੱਲੇ ਦੂਜਾ ਅਫਸਰ ਕੰਮ ਕਰਨ ਵੇਖੋ ਜਦੋਂ ਕਿਸੇ ਤੇ ਦੁੱਖ ਦਾ ਸਮਾਂ ਹੋਵੇ ਨਾ ਸਿਆਣੇ ਆਂਦੇ ਆ ਦੁੱਖ ਦੇ ਵੇਲੇ ਆ ਕੇ ਹਿਰਕ ਕਰ ਲਈਏ ਨਾ ਤੇ ਦੁੱਖ ਕਟਿਆ ਜਾਂਦਾ ਖੁਸ਼ੀ ਦੇ ਵੇਲੇ ਆ ਕੇ ਖੁਸ਼ੀ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਜਾਈਏ ਤੇ ਖੁਸ਼ੀ ਕਈ ਗੁਣਾ ਵੱਧ ਜਾਂਦੀ ਹੈ ਤੇ ਇਹ ਭਰਾ ਜਦੋਂ ਇਹਨਾਂ ਕੋ ਆ ਕੇ ਅਸੀਂ ਖਲੋ ਜਾਨੇ ਆ ਨਾ ਤੇ ਇਹਨਾਂ ਨੂੰ ਕਈ ਦਾ ਕੋ ਨਹੀਂ ਯਾਰ ਫਿਕਰ ਨਾ ਕਰ ਰਹੀ ਹੈਗੇ ਆ ਇਹਨਾਂ ਇਹਨਾਂ ਦਾ ਹੌਸਲਾ ਬਲੰਦ ਹੋ ਜਾਂਦਾ ਤੇ ਨਾਲ ਇੱਥੇ ਇਹ ਵੀ ਦੱਸ ਦਿਆਂ ਇਹ ਜਿਹੜੇ ਭਰਾ ਨੇ ਨਾ ਸਾਡੀ ਆ ਇੱਥੇ ਵੀਰ ਆ ਇਧਰ ਐਂ ਪਾਉ ਆ ਜਿਹੜਾ ਪਾਉ ਆਣਾ ਆ ਖਲੋਤਾ ਮੈਂ ਅੱਗੇ ਵੀ ਗੱਲ ਕਰਦਾ ਨਾ ਵੀ ਜਿਹੜਾ ਇਹ ਇਲਾਕਾ ਆ ਨਾ ਹੜਪੀੜ ਤੇ ਇਲਾਕਾ ਇਹਨਾਂ ਦੀ ਵਿਚਾਰਿਆਂ ਦੀ ਮਤਲਬ ਸੋਚ-ਸੋਚ ਕੇ ਸੋਚ-ਸੋਚ ਕੇ ਵੇਲੇ ਨਾ ਹੀ ਬਜ਼ੁਰਗ ਹੋ ਜਾਂਦੇ ਆ ਤੇ ਇਹਨਾਂ ਦੀ ਜਿਹੜੀ ਉਮਰ ਦੀਦਾਰ ਆ ਉਹ ਮਹਾ ਹੀ 55 56 58 ਇੱਥੇ ਰਹਿ ਗਈ ਆ 55 56 ਸਾਲ ਆਣ ਪਾਉ ਆ ਮੇਰੀ ਉਮਰ ਵੀ 46 ਸਾਲ ਹੈ ਤੇ ਲਗਭਗ ਇਹਦੀ ਉਮਰ ਵੀ 46 ਸਾਲ ਤੇ ਵੇਖ ਲਓ ਇਹਦੇ 'ਚ ਤੇ ਮੇਰੇ 'ਚ ਫਰਕ ਵੇਖ ਲਓ 46 ਸਾਲ ਇਹਦੀ ਉਮਰ ਕੋਈ ਕਹੂਗਾ ਵੀ ਇਹਦੀ 46 ਸਾਲ ਦੀ ਉਮਰ ਹੈ ਐ ਲੱਗਨਦਿਆ ਜਿਵੇਂ 65 70 ਸਾਲ ਦਾ ਬਜ਼ੁਰਗ ਹੁੰਦਾ ਵੀ ਸੋਚ-ਸੋਚ ਕੇ ਹਰ ਦੂਜੇ ਸਾਲ ਤੇ ਜੇ ਸਾਲ ਵਿਚਾਰਿਆਂ ਦੇ ਹੜ ਆ ਜਾਂਦੇ ਆ ਫਸਲਾਂ ਤਬਾਹ ਹੋ ਜਾਂਦੀਆਂ ਜ਼ਮੀਨਾਂ ਤਬਾਹ ਪਈ ਇਹ ਤੇ ਸੋਚੀ ਜਾਂਦੇ ਆ ਰਵਲੇ ਵੀ ਰੋਟੀ ਕਿੱਥੋਂ ਆਉਣੀ ਆ ਰੋਟੀ ਖਾਣੀ ਕਿਵੇਂ ਆ ਬੱਚਿਆਂ ਨੂੰ ਪੜਾਉਣਾ ਕਿਵੇਂ ਆ ਜੇ ਕੋਈ ਘਰ ਦੇ ਉੱਤੇ ਟੈਲ ਲਾਉਣੀ ਜਾਂ ਕੋਈ ਘਰ ਬਣਾਉਣਾ ਪਲਸਤਰ ਕਰਨਾ ਉਹ ਕਰਨਾ ਕਿਵੇਂ ਆ ਵੀ ਫਸਲ ਬਚੂ ਤੇ ਕੁਝ ਕਰਨਗੇ ਵੀ ਸੋਚ-ਸੋਚ ਕੇ ਇਹਨਾਂ ਦੇ ਵਿਚਾਰਿਆਂ ਦੇ ਵਾਲ ਚਿੱਟੇ ਹੋ ਗਏ ਆ ਇਹ ਬਜ਼ੁਰਗ ਹੋ ਗਿਆ ਨਹੀਂ ਤੇ 45 46 47 ਸਾਲ 'ਚ ਇੰਨੇ ਵਾਲ ਚਿੱਟੇ ਹੁੰਦੇ ਹੀ ਨਹੀਂਗੇ ਬੰਦੇ ਦੇ ਤੇ ਤੁਸੀਂ ਆਪੇ ਵੇਖ ਸਕਦੇ ਕੱਪੜੇ ਵੇਖ ਲਓ ਪੈਰੀ ਜੁੱਤੀ ਨਹੀਂ ਹੈਗੀ ਪਰਨਾ ਤੁਸੀਂ ਵੇਖ ਸਕਦੇ ਜੇ ਵੀ ਵਾਕਈ ਇਹਨਾਂ ਲੋਕਾਂ ਦੀ ਹਾਲਤ ਜਿਹੜੀ ਹੈ ਨਾ ਵਿਚਾਰਿਆਂ ਦੀ ਵਾਕਈ ਬੜੀ ਮਾੜੀ ਆ ਤੇ ਮਾੜੀ ਕਿਉਂ ਆ ਕਿਉਂਕਿ ਇਹ ਦਰਿਆ ਦਾ ਏਰੀਆ ਵਾ ਬੰਨਾਂ ਦੇ ਵਿੱਚ ਇਹਨਾਂ ਦੀਆਂ ਜ਼ਮੀਨਾਂ ਵਿਚਾਰਿਆਂ ਦੀਆਂ ਦਰਿਆ ਚੱਲਣੇ ਚੱਲਣੇ ਆਪਾਂ ਰੋਕ ਵੀ ਨਹੀਂ ਸਕਦੇ ਕਰ ਵੀ ਕੋਈ ਨਹੀਂ ਸਕਦੇ ਬਸ ਇਹਨਾਂ ਨੂੰ ਜ਼ਰੂਰਤ ਆ ਹੌਸਲੇ ਦੀ ਤੇ ਮਦਦ ਦੀ ਆਪਾਂ ਹੌਸਲਾ ਵੀ ਦਵਾਂਗੇ ਇਹਦੇ ਨਾਲ ਬੰਦੇ ਦਾ ਦਿਲ ਵੱਜ ਜਾਂਦਾ ਵੀ ਯਾਰ ਕੋਈ ਸਾਡੇ ਪਿੱਛੇ ਆਉਂਦਾ ਪਿਆ ਵਾ ਕੋਈ ਸਾਡੀ ਬਾਹ ਫੜੂਗਾ ਕੋਈ ਸਾਡੀ ਮਦਦ ਕਰੂਗਾ ਚਲੋ ਭਾਵੇਂ ਥੋੜੀ ਵੀ ਮਦਦ ਹੋ ਜੇ ਬੰਦੇ ਨੂੰ ਇਹ ਤੇ ਆਸ ਹੋ ਜਾਂਦੀ ਨਾ ਕੋਈ ਸਾਡੇ ਪਿੱਛੇ ਆਉਂਦਾ ਪਿਆ ਵਾ ਕੋਈ ਵਾਕਈ ਸਾਡੇ ਪਿੱਛੇ ਆ ਕੇ ਸਾਡਾ ਹਾਲਚਾਲ ਪੁੱਛਦਾ ਪਿਆ ਤੇ ਜੇ ਕੋਈ ਆ ਵੀ ਨਾ ਹੁਣ ਅੱਜ ਲਗਭਗ 32 33 ਦਿਨ ਹੋ ਗਿਆ ਹਾੜ ਆਇਆ ਨੂੰ ਅਜੇ ਵੀ ਪਾਣੀ ਚੱਲਦਾ ਪਿਆ ਪਿੱਛੇ ਪਾਣੀ ਚੱਲਦਾ ਪਿਆ ਦਰਿਆ ਦੇ ਵਿੱਚ ਤੇ ਜੇ ਹੁਣ ਜਿਵੇਂ ਕਈ ਲੀਡਰ ਆਈ ਪੰਜੀਆਂ ਦਿਨਾਂ ਬਾਅਦ ਤੇ ਤੀਆਂ ਦਿਨਾਂ ਬਾਅਦ ਆ ਤੇ ਉਹਨੇ ਦਿਨ ਇਹਨਾਂ ਨੇ ਪਸ਼ੂਆਂ ਨੂੰ ਕੀ ਪਾਉਣਾ ਸੀ ਇਹਨਾਂ ਆਪ ਕੀ ਖਾਣਾ ਸੀ ਇਹ ਕਿੱਧਰ ਨੂੰ ਜਾਂਦੇ ਜੇ ਆਏ ਆ ਕੋਈ ਨਾ ਕੋਈ ਬਾਹ ਫੜੀ ਆ ਜੇ ਕੋਈ ਵੀ ਭੈਣ ਭਰਾ ਆ ਕੇ ਇਹਨਾਂ ਨੂੰ ਮਿਲਿਆ ਵਾ ਕੁਝ ਦਿੱਤਾ ਆ ਤੇ ਇਹ ਭਰਾ ਆਪਦੀ ਜ਼ਿੰਦਗੀ ਜਿਉਂਦੇ ਪਏ ਆ ਚਲ ਇਹਨਾਂ ਨੂੰ ਹੌਸਲਾ ਵੀ ਯਾਰ ਕੋਈ ਤੇ ਆਉਂਦਾ ਪਿਆ ਨਾ ਸਾਨੂੰ ਕੋਈ ਨਾ ਕੋਈ ਤੇ ਮਿਲਦਾ ਪਿਆ ਨਾ ਇਸ ਕਰਕੇ ਫੇਸਬੁੱਕ ਤੇ ਕੱਲੇ ਕਮੈਂਟ ਨਾ ਕਰੋ ਜਿਹੜਾ ਕੋਈ ਲੋੜਵੰਦ ਆ ਉਹਦੀ ਆ ਕੇ ਮਦਦ ਕਰੋ ਇਹ ਲੋਕ ਵਾਕੇ ਹੀ ਵਿਚਾਰੇ ਬੜੇ ਕਮਜ਼ੋਰ ਲੋਕ ਨੇ ਇਹ ਲੋਕ ਵਾਕੇ ਹੀ ਸਮੇਂ ਦੀ ਮਾਰ ਤੋਂ ਮਾਰੇ ਹੋਏ ਲੋਕ ਨੇ ਤੇ ਇਹ ਜਿਹੜਾ ਸਾਡਾ ਇਲਾਕਾ ਹਨ ਇਹ ਇਲਾਕਾ ਦੋ ਤਿੰਨ ਸਾਲੀ ਇਹੋ ਜਿਹੇ ਹੜ ਆਉਂਦੇ ਆ ਵੀ ਇਹਨਾਂ ਦੀ ਸਾਰੀ ਫਸਲ ਤੇ ਸਾਰੀ ਜ਼ਮੀਨ ਤਬਾਹ ਕਰ ਜਾਂਦੇ ਆ ਕਿਉਂਕਿ ਇੱਥੇ ਸਤਲੁਜ ਤੇ ਬਿਆਸ ਦਰਿਆ ਦੋਵੇਂ ਆ ਕੇ ਰੀਕੇ ਇਕੱਠੇ ਹੁੰਦੇ ਆ ਤੇ ਜਦੋਂ ਡਾਉਨਸਟ੍ਰੀਮ ਵਾਲੇ ਪਾਸੇ ਕਤੀਦਾਰ ਖੁੱਲਦੇ ਆ ਜਦੋਂ ਕਤੀਦਾਰ ਖੁੱਲ ਜਾਂਦੇ ਆ ਇਹ ਸਾਰਾ ਇਲਾਕਾ ਡੁੱਬ ਜਾਂਦਾ ਤੇ ਇਹ ਵੇਖੋ ਪੰਜਾਬ ਆ ਪੰਜਾਬ ਆ ਪੰਜ ਦਰਿਆਵਾਂ ਦੀ ਧਰਤੀ ਇਹ ਨਾ ਹੀ ਵੇਖੋ ਪੰਜ ਦਰਿਆਵਾਂ ਤੇ ਆ ਇਹਦੇ ਪਾਣੀ ਆਉਣੇ ਹੀ ਆਉਣੇ ਆ ਇਹ ਸਦੀਆਂ ਤੋਂ ਸਤਜੋਗ ਤੋਂ ਪਾਣੀ ਆਉਂਦੇ ਰਹੇ ਆ ਹੁਣ ਵੀ ਆਉਂਦੇ ਆ ਗਾਂ ਵੀ ਆਉਂਦੇ ਰਹਿਣੇ ਆ ਪਰ ਸਾਨੂੰ ਲੋੜ ਕੀ ਆ ਇਹਨਾਂ ਪ੍ਰਾਵਾਹਾਂ ਦੀ ਮਦਦ ਕਰਨ ਦੀ ਲੋੜ ਆ ਬਾਕੀ ਵੇਖੋ ਹੜ੍ਹ ਤੇ ਕਿਤੇ ਵੀ ਨਾ ਆਉਣ ਹੜਾਂ ਦਾ ਤੇ ਨਾ ਹੀ ਮੜਾ ਵਾ ਇੱਕ ਸਾਲ ਕਿਸਾਨ ਦੀ ਫਸਲ ਮਰ ਜੇ ਤੇ 10 ਸਾਲ ਕਿਸਾਨ ਦਾ ਲੱਕ ਸਿੱਧਾ ਨਹੀਂ ਹੁੰਦਾ ਆ ਹੁਣ ਡੇਰਾ ਬਾਬਾ ਨਾਨਕ ਰਮਦਾਸ ਅਜਨਾਲਾ ਗੁਰਦਾਸਪੁਰ ਇਸ 벨ਟ ਦੇ ਵਿੱਚ ਆੜਾ ਇਹ ਆ ਪਰ ਉਥੇ ਇਹ ਚੱਕਰਿਆ ਉਥੇ ਹੜਾ ਇਹ ਹੀ 188 ਦੇ ਵਿੱਚ ਜਦੋਂ ਕਾਂਗਰਸ ਦੀ ਗਵਰਨਮੈਂਟ ਹੀ ਸੈਂਟਰ ਦੇ ਵਿੱਚ ਰਜੀਵ ਗਾਂਧੀ ਜੀ ਪ੍ਰਧਾਨ ਮੰਤਰੀ ਸਨ ਉਦੋਂ ਹੜਾ ਇਹ ਬੜਾ ਪਾਣੀ ਆਇਆ ਉਦੋਂ ਪਾਣੀ ਚੱਲਿਆ ਤਿੰਨ ਚਾਰ ਦਿਨ ਹੀ ਜਿਆਦਾ ਨਹੀਂ ਚੱਲਿਆ ਤਿੰਨ ਚਾਰ ਦਿਨ ਹੜਾ ਆਇਆ ਪਰ ਨੁਕਸਾਨ ਉਦੋਂ ਵੀ ਬੜਾ ਆਇਆ ਉਧਰ ਵੀ ਡੇਰੇ ਬਾਬੇ ਨਾਨਕ ਗਰਦਾਸਪੁਰ ਰਮਦਾਸ ਉਹ ਸਾਰੇ ਏਰੀਏ ਦੇ ਵਿੱਚ ਅਜਨਾਲੇ ਉਹ ਸਾਰੇ ਪਾਣੀ ਪਿਆ ਇਹਦਾ ਰਾਵੀ ਦਰਿਆ ਦਾ ਪਾਣੀ ਬਹੁਤ ਜਿਆਦਾ ਛੱਡਿਆ ਇੱਧਰ ਸਾਡੇ ਵੀ 7 ਲੋਚ ਬਿਆਸ ਦਾ ਪਾਣੀ ਆਇਆ ਬੜਾ ਨੁਕਸਾਨ ਆਇਆ ਉਹਦੇ ਬਾਅਦ ਸਾਡੇ 2 ਕੁ ਸਾਲ ਪੈਂਦੇ ਆ ਤੀਜੇ ਸਾਲ ਤਕਰੀਬਨ ਹੜ ਆਉਂਦੇ ਆਉਂਦੇ ਆ ਇੱਥੇ ਜਿੱਥੇ ਸਤਲੋਚ ਤੇ ਬਿਆਸ ਦਾ ਹਰੀਕੇ ਤੋਂ ਡਾਉਣ ਪਾਸੇ ਜਿਹੜਾ ਪਾਣੀ ਪੈਂਦਾ ਮੁੜ ਕੇ ਉਧਰਲੇ ਸਾਈਡ ਗਰਦਾਸਪੁਰ ਜਨਾਲਾ ਡੇਰਾ ਬਾਬਾ ਨਾਨਕ ਇਹ ਗਰਦਾਸਪੁਰੇ ਰਮਦਾਸ ਇਹ ਸਾਰਾ ਏਰੀਆ ਜਿਹੜਾ ਵਾ ਇੱਥੇ ਮੁੜ ਕੇ ਆਏ 95 ਜ ਤੇ 95 ਜ ਫੁੱਟ ਫੁੱਟ ਪਾਣੀ ਆਇਆ ਤੇ ਚਲੋ ਇੱਕ ਅੱਧੇ ਦਿਨ ਚ ਲੱਗ ਗਿਆ ਉਹਦੇ ਬਾਅਦ ਉਸ ਏਰੀਏ ਝੜ ਨਹੀਂ ਆਏ ਮੈਂ ਤਾਂ ਕਹਿੰਦਾ ਕਿਤੇ ਵੀ ਝੜ ਨਹੀਂ ਹੋਣੀ ਚਾਹੀਦੀ ਪਰ ਜਿਹੜਾ ਆ ਏਰੀਆ ਨਾ ਇੱਥੇ ਮਹਾ ਇੱਕ ਜਾਂ ਦੋ ਸਾਲ ਪੈਂਦੇ ਆ ਤੀਜਾ ਸਾਲ ਨਹੀਂ ਨੰਗਨ ਦਿੰਦਾ ਤੇ ਆ ਤੀਜੇ ਸਾਲ ਫਸਲ ਬਰਬਾਦ ਹੁੰਦੀ ਹੁੰਦੀ ਆ ਆ 19 ਤੋਂ ਲੈ ਕੇ 25 ਤੱਕ ਦੀ ਗੱਲ ਕਰ ਲਈਏ ਨਾ 19 ਚ ਇੱਥੇ ਹਾੜ ਆਏ 20 ਚ ਫਿਰ ਇੱਥੇ ਹਾੜ ਆਏ ਫਿਰ 23 ਝਾੜ ਆਏ ਹੁਣ 25 ਝਾੜ ਆਏ 19 ਤੋਂ ਲੈ ਕੇ 25 ਤੱਕ 6-7 ਸਾਲ ਬੰਦੇ ਆ ਤੇ 6-7 ਸਾਲਾਂ ਦੇ ਵਿੱਚ 4 ਬਰਾ ਇਥੇ ਝਾੜ ਆ ਗਏ ਆ ਤੇ ਅੱਗੇ ਵੀ ਇਸ ਤਰ੍ਹਾਂ ਹੀ ਚੱਲਦਾ ਰਿਹਾ ਕੰਮ ਭੀ ਜਦੋਂ ਵੀ ਕਿਤੇ ਵੀ ਮੀਂਹ ਪੈਂਦਾ ਪੌਂਗ ਡੈਮ ਚ ਪਾਣੀ ਦਾ ਪੱਧਰ ਵਾਜੇ ਭਾਖੜਾ ਡੈਮ ਚ ਪਾਣੀ ਦਾ ਪੱਧਰ ਵਾਜੇ ਜਦੋਂ ਪਾਣੀ ਛੱਡਦੇ ਆ ਇਸ ਇਲਾਕੇ ਚ ਪਾਣੀ ਆਉਣਾ ਹੀ ਆਉਣਾ ਭੀ ਇਹਨਾਂ ਦੀ ਬੜੀ ਵਿਚਾਰਿਆਂ ਦੀ ਹਾਲਤ ਪਤਲੀ ਆ ਇਹਨਾਂ ਭਰਾਵਾਂ ਦੀ ਆਪਾਂ ਸਾਰਿਆਂ ਨੂੰ ਰਲ ਮਿਲ ਕੇ ਮਦਦ ਕਰਨ ਦੀ ਲੋੜ ਆ ਤੇ ਇਹਨਾਂ ਨੂੰ ਲੋੜ ਵੀ ਆ ਸਾਥੀਆਂ ਨੂੰ ਤੇ ਬਾਕੀ ਅਹੀਂ ਇਹਨਾਂ ਦੇ ਨਾਲ ਹੀ ਆ ਸਾਡੇ ਪਰਿਵਾਰ ਨੇ ਜਿੱਥੋਂ ਤੱਕ ਵੀ ਹੋ ਸਕਦਾ ਹੋਊਗਾ ਇਹਨਾਂ ਪਰਿਵਾਰਾਂ ਦੀ ਮਦਦ ਕਰਾਂਗੇ ਸਾਡੇ ਭੈਣਾਂ ਭਰਾ ਨੇ ਸਾਡੇ ਪਰਿਵਾਰ ਨੇ ਤੇ ਬਾਕੀ ਜਿਹੜਾ ਕੋਈ ਮਦਦ ਕਰਦਾ ਨਾ ਉਹਦਾ ਕੋਈ ਸਹਾਨ ਨਹੀਂਗਾ ਇਹਨਾਂ ਦੇ ਸਿਰ ਤੇ ਆਪਾਂ ਸਾਰੇ ਭੈਣ ਭਰਾ ਆ ਜੇ ਕੋਈ ਇੱਕ ਭਰਾ ਦਾ ਨੁਕਸਾਨ ਹੋ ਗਿਆ ਦੂਜੇ ਭਰਾ ਨਹੀਂ ਮਦਦ ਕਰਦੇ ਲਾਈਕ ਅਤੇ ਕਮੈਂਟ ਕਰਕੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਅਤੇ ਬੈਲ ਆਈਕਨ ਦਾ ਬਟਨ ਦਬਾਉਂਦੇ ਹੋਏ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਬਹੁਤ ਬਹੁਤ ਧੰਨਵਾਦ